ਜੀ ਕਾਕਾਉ ਸਾਬਾ ਜਰ ਦੀ ਕਿ ਪਤਾ ਹੈ ਮੈਂ ਸੁਕਤ ਹੈ ਤਾਂ ਪੰਡੋਸਤਾਨ ਤੋਂ ਬਾਹਰ ਪਰ 5 ਮਿੰਟ ਪਹਿਲਾਂ ਹੀ ਮੈਨੂੰ ਕਿਸੇ ਨੇ WhatsApp ਤੇ ਵੀਡੀਓ ਭੇਜੀ ਹੈ ਜ ਜਿਹਦੇ ਵਿੱਚ ਭਵਨ ਕੁਮਾਰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਵਜੂਦ ਸਾਹਿਬ ਦਰਸ਼ਨਾਂ ਲਈ ਗਿਆ ਹੈ ਤੇ ਉਹਦੀ ਜਿਹੜੀ ਦਰਸ਼ਨ ਕਰਕੇ ਟਾ ਫੋਟੋ ਭਈਏ ਉਹਦੇ ਜੁਦੇ ਬਾਕੀ ਦੇ ਵੀ ਪਰਿਵਾਰ ਦੇ ਮੈਂਬਰ ਤੇ ਅਫਸਰ ਹੋਏ ਸਨ ਉਹਨਾਂ ਨੂੰ ਜਿਹੜਾ ਸੋਰਪਾ ਦੀ ਬਖਸ਼ਿਸ਼ ਹੋਈ ਹੈ ਜਾਂ ਸੋਰਪਾ ਦਿੱਤਾ ਗਿਆ ਤਖਤ ਸਾਹਿਬ ਵੱਲੋਂ ਮੈਂ ਸਮਝਾਂ ਕਿ ਜਿਨ੍ਹਾਂ ਨੇ ਇਹ ਸੋਰਪਾ ਦਿੱਤਾ ਉਹਨਾਂ ਨੇ ਬੜੀ ਵੱਡੀ ਪੁਰਕੀਤੀ ਹੈ ਆਪਾਂ ਤਾਂ ਭਗਵਾਨ ਦਾ ਮਾਰ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪਤਤ ਸਿਕਾਂ ਮੇਰੇ ਮੂੰਹ ਤੇ ਦਾੜੀ ਨਹੀਂ ਹੈ ਸਿਰ ਤੇ ਕੇਸ ਨਹੀਂ ਹੈ ਮੇਰਾ ਪਿਓ ਪੂਰਾ ਗੁਰਸਿੱਖੀ ਮੈਂ ਸ਼ਰਾਬ ਵੀ ਪੀਂਦਾ ਹਾਂ ਤੇ ਮਿਹਰਬਾਨੀ ਕਰਕੇ ਇਹਨਾਂ ਗੱਲਾਂ ਇਹਨਾਂ ਉਹਨਾਂ ਦੇ ਹੋਣ ਕਰਕੇ ਵੀ ਜੇ ਤੁਸੀਂ ਮੈਨੂੰ ਸਰੂਪਾ ਦੇਣਾ ਤਾਂ ਜ਼ਰੂਰ ਦਿਓ ਪਰ ਮੈਂ ਸੰਦਾ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਵਖਿਆ ਹੋਰ ਕੋਈ ਸ਼ਿਕਰਵਾ ਨਹੀਂ ਦੇਖੀ ਮੇਰੀ ਨਿਮਤਾ ਸਾਹਿਬ ਬੈਂਕੀ ਹੈ ਤਖਤ ਸਾਹਿਬ ਦੇ ਜ਼ਕੀਦਾਰ ਭਾਈ ਸਾਹਿਬ ਭਾਈਕਰਵਾਨ ਸਿੰਘ ਜੀ ਦੇ ਅਗੇ ਮਿਹਰਬਾਨੀ ਕਰਕੇ ਜਿਨ੍ਹਾਂ ਨੇ ਇਹ ਸਰੂਪਾ ਦਿੱਤਾ ਉਹ ਦਸਮ ਪਾਤਸ਼ਾਹ ਕਰੋ ਅਰਦਾਸ ਕਰਕੇ ਭੁੱਲ ਬਖਸ਼ਵਾਨ اے ਦਸਵੇਂ ਪਾਤਸ਼ਾਹ ਤੇਰੇ ਸੱਤ ਸਰਬਾਨ ਤੇ ਸਾਡੇ ਕੋ ਬੜੀ ਵੱਡੀ ਝੋਲ ਹੋ ਗਈ ਐ ਅਸੀਂ ਇੱਕ ਪਤਨ ਸਿੱਖ ਨੂੰ ਸਰਪਾ ਦਿੱਤਾ ਤੇ ਮਿਹਰਬਾਨੀ ਕਰਕੇ ਸਾਨੂੰ ਬਖਸ਼ ਲੈ ਸਾਡੇ ਤੇ ਕੋਈ ਗੁੱਸਾ ਕੇ ਨਾ ਨਾ ਕਰੀ ਤੇ ਮੈਂ ਇੱਕ ਹਰਿ ਭਗਵੰਦ ਮਾਨ ਨੂੰ ਕਹਾਂਗਾ ਜੇ ਤੱਕ ਸਾਹ ਜੂਰ ਸਾਹਿਬ ਦਾ ਤੁਸੀਂ ਸਰਪਾ ਲੈ ਲਿਆ ਤਾ ਹੁਣ ਦਸਵੇਂ ਪਾਤਸ਼ਾਹ ਦਾ ਹੁਕਮ ਮੰਨ ਕੇ ਦਾੜੀ ਮੂੰਹ ਨਾ ਨਾ ਬੰਦ ਕਰਿਓ ਵਰਨਾ ਪਤਾ ਨਹੀਂ ਉਹ ਕਾਲ ਪ੍ਰਕੜ ਕਿਹੜੀ ਜਗ੍ਹਾ ਕਿਸ ਉਹ ਕਰ ਕਿਸ ਤਰ੍ਹਾਂ ਦੀ ਸਜ਼ਾ ਦੇਵੇ ਮੈਂ ਤਾਂ ਦਿਲ ਦੇ ਦਰਦਿਆਂ ਤੋਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਤੁਹਾਨੂੰ ਸਮਤ ਬਖਸ਼ੇ ਤੁਸੀਂ ਖਿਮਾ ਮੰਗ ਕੇ ਸਿੱਖੀ ਸਰੂ ਉਤਾਰਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ